ਲੋਕਾਂ ਨੇ ਛਿੱਤਰ ਕੱਢ ਲਿਆ, ਪਿੰਡਾਂ 'ਚ ਵੜਨਾ ਬੰਦ ਕਰਤਾ। ਉਸ ਵਿਰੋਧ ਨੂੰ ਲੈ ਕੇ ਇਹਨਾਂ ਦੇ ਮੂਹਰੇ ਇਹਨਾਂ ਦੇ ਚਹੇਤਿਆਂ ਦੇ ਜਾਣੀ ਕਿ ਅਸਤੀਫੇ ਆਉਣ ਲੱਗੇ ਵੀ ਅਸੀਂ ਲੋਕਾਂ ਦੇ ਵਿਰੋਧ ਦਾ ਸਾਹਮਣਾ ਨਹੀਂ ਕੀਤਾ ਜਾ ਸਕਿਆ, ਵੀ ਅਸੀਂ ਵਿਰੋਧ ਕਿਵੇਂ ਕਰਾਂਗੇ। ਉਸ ਗੱਲ ਨੂੰ ਦੇਖ ਕੇ ਸਰਕਾਰ ਪਿੱਛੇ ਮੁੜੀ ਹੈ। ਪਰ ਸਾਨੂੰ ਪੂਰਨ ਤੌਰ ਤੇ ਹਜੇ ਸਰਕਾਰ ਦੇ ਉੱਤੇ, ਸੈਂਟਰ ਦੀਆਂ ਪਿਛਲੀਆਂ ਨੀਤੀਆਂ ਦੇ ਮਤਲਬ ਉੱਤੇ ਭਰੋਸਾ ਨਹੀਂ ਕਰਨਾ ਚਾਹੀਦਾ, ਜਿੰਨਾ ਤੱਕ ਕੈਬਨਿਟ ਦੀ ਮੀਟਿੰਗ ਸੱਦ ਕੇ ਉਹਦੇ ਵਿੱਚ ਮਤਾ ਪਾਸ ਕਰਕੇ ਇਹਨੂੰ ਕੈਂਸਲ ਨਹੀਂ ਕਰਦੇ। ਉਹੀ ਗੱਲ ਹੈ ਮੋਦੀ ਵਾਲੀ ਵੀ ਅਸੀਂ ਸਮਝਾ ਨਹੀਂ ਸਕੇ। ਮੋਦੀ ਇਹ ਕਹਿੰਦਾ ਸੀ, ਇਹ ਕਹਿੰਦੇ ਨੇ ਵੀ ਅਸੀਂ ਹਿੱਤ ਵਾਸਤੇ ਲਏ ਤੇ ਹਿੱਤ ਵਾਸਤੇ ਕੋਈ ਨਹੀਂ।
ਤਾਂ ਕਹਿੰਦੇ ਲੋਕਾਂ ਦੀ ਮਰਜ਼ੀ ਨਾਲ ਫੈਸਲੇ ਹੋਣਗੇ, ਅਸੀਂ ਕੋਈ ਫੈਸਲਾ ਆਪਦੇ ਵੱਲੋਂ ਨਹੀਂ ਕਰਦੇ।
ਇਹ ਜਾਣੀ ਕਿ ਛਿੱਤਰਾਂ ਤੋਂ ਮਰਦੀ ਬਾਂਦਰੀ ਡੰਡੇ ਆਟਾ ਚੱਟਦੀ ਹੈ, ਆਟਾ ਚੱਟਣ ਲੱਗੇ ਨੇ ਹੁਣ। ਆਪਦੇ ਪਿੰਡ ਜਾ ਕੇ ਆਇਆ ਮੁੱਖ ਮੰਤਰੀ, 400 ਬੰਦੇ ਦਾ ਇਕੱਠ ਹੋਇਆ ਤੇ 700 ਬੰਦਾ ਪੁਲਿਸ ਦਾ ਸੀਗਾ। ਇਹ ਜਾਣੀ ਕਿ ਪਰਿਵਾਰ ਨੇ ਕਿਹਾ ਵੀ ਜੇ ਲੈਂਡ ਪੂਲਿੰਗ ਵਾਪਸ ਨਾ ਲਈ ਨਾ ਤਾਂ ਭੁੱਲ ਜੀਂ ਵੀ ਸਤੌਜ ਚ ਵੜ ਜਾਏਗਾ, ਪਿੰਡ ਦੇ ਲੋਕ ਡਾਂਗ ਚੱਕਣਗੇ। ਜਿਵੇਂ ਆਉਣ ਵਾਲਾ ਸਮਾਂ ਮੀਟਰਾਂ ਤੇ ਆ ਰਿਹਾ, ਮੀਟਰਾਂ ਵਾਲੀ ਵੀ ਬਾਂਹ ਮਰੋੜਨੀ ਆ ਜੀ, ਉਹ ਤਾਂ ਇਦੋਂ ਵੀ ਲੋਕ ਵੱਧ ਕੇ ਜਾਣੀ ਕਿ ਇਹਨਾਂ ਨਾਲ ਨਿਬੜਨਗੇ। ਜਿੰਨਾ ਤੱਕ ਇਹ ਮਤਲਬ ਕੈਬਨਿਟ ਦੀ ਮੀਟਿੰਗ ਸੱਦ ਕੇ ਰੱਦ ਨਹੀਂ ਕਰਦੇ, ਉਹਨਾਂ ਤੱਕ ਤਾਂ ਲੋਕਾਂ ਨੂੰ ਇਹ ਵਿਰੋਧ ਦੇ ਵਿੱਚ ਇਸੇ ਲੋਟ ਖੜਾ ਰਹਿਣਾ ਚਾਹੀਦਾ। ਇਹਨਾਂ ਨੂੰ ਸਵਾਲ ਕਰਨੇ ਚਾਹੀਦੇ ਨੇ ਵੀ ਇਹ ਬੰਦੇ ਦੇ ਪੁੱਤ ਤਾਂ ਵੜਿਓ ਪਿੰਡ 'ਚ ਜੇ ਤੁਸੀਂ ਉਹਨੂੰ ਰੱਦ ਕਰਦੇ ਹੋ। ਇਹ ਲੋਕਾਂ ਦੀ ਤਾਕਤ ਹੈ, ਲੋਕਾਂ ਦੀ ਤਾਕਤ ਅੱਗੇ ਤੋਪਾਂ ਦੇ ਮੂੰਹ ਮੁੜੇ ਹੈ। ਭਗਵੰਤ ਮਾਨ ਦੀ ਬਹੁਤ ਕਸੂਤੀ ਜਾਨ ਕੜਕੀ 'ਚ ਹੈ। ਪਿੱਛੋਂ ਉਰੇ ਅਗਲੇ ਆ ਕੇ ਉਹੀ ਨਹੀਂ ਬੈਠੇ, ਉਹਨਾਂ ਨੂੰ ਦਿੱਲੀਓਂ ਲੋਕਾਂ ਨੇ ਨਕਾਰਤਾ। ਉਰੇ ਉਹ ਆਪਦਾ ਪਿੰਜਰਾ ਲਾਇਆ ਹੋਇਆ ਉਹਨਾਂ ਦਾ, ਪਿੰਜਰੇ 'ਚ ਕੀ ਫਸਦਾ ਉਹਨਾਂ ਨੇ ਉਹ ਦਿੱਲੀ ਨੂੰ ਲੈ ਜਾਣਾ। ਫਸਣਾ ਭਗਵੰਤ ਮਾਨ ਹੋਰਾਂ ਨੇ, ਜਵਾਬ ਭਗਵੰਤ ਮਾਨ ਹੋਰੀਂ, ਕੇਜਰੀਵਾਲ ਨਹੀਂ ਆਉਂਦਾ ਉਰੇ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ Amandeep Singh Majha. Land pooling policy ਦਾ ਲਗਾਤਾਰ ਵਿਰੋਧ ਚੱਲ ਰਿਹਾ ਸੀ। ਕਿਸਾਨ ਜਥੇਬੰਦੀਆਂ, ਕਿਸਾਨ ਪੀੜਤ ਕਿਸਾਨਾਂ ਨੇ ਬਹੁਤ ਹੀ ਜ਼ਿਆਦਾ ਵਿਰੋਧ ਕੀਤਾ ਤੇ ਲਗਾਤਾਰ ਉਸ ਤੋਂ ਬਾਅਦ ਐਸਕੇਐਮ ਵੱਲੋਂ ਵੱਡੇ ਪ੍ਰਦਰਸ਼ਨ ਸ਼ੁਰੂ ਕਰ ਦਿੱਤੇ ਗਏ, ਮੋਟਰਸਾਈਕਲ ਮਾਰਚ ਹੋਏ, ਵੱਡੀਆਂ ਵੱਡੀਆਂ ਰੈਲੀਆਂ ਦੀ ਸ਼ੁਰੂਆਤ ਹੋਈ, ਕਿਉਂਕਿ ਆਸ਼ੰਕਾ ਇਹੀ ਜਤਾ ਰਹੀ ਸੀ ਕਿ ਪੰਜਾਬ ਸਰਕਾਰ ਨੂੰ ਪਿੱਛੇ ਮੁੜਨਾ ਹੀ ਪਵੇਗਾ। ਸੋ ਇਹ ਵੀ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਫੈਸਲਾ ਲੈਂਡ ਪੂਲਿੰਗ ਪਾਲਿਸੀ ਦਾ ਸੀ ਉਹ ਵਾਪਸ ਲਿਆ ਗਿਆ ਹੈ ਅਤੇ ਕਿਸਾਨ ਜਥੇਬੰਦੀਆਂ ਨੇ, ਐਸਕੇਐਮ ਨੇ, ਉਹਨਾਂ ਦੇ ਹੁਣ ਕੀ ਵਿਊ ਨੇ, ਕਿਉਂਕਿ ਪੂਰੇ ਸੰਘਰਸ਼ ਦੇ ਐਲਾਨ ਕਰ ਦਿੱਤੇ ਸਨ, ਵੱਡੇ ਵੱਡੇ ਐਲਾਨ ਕਿ ਅਸੀਂ ਇੱਕ ਵਿੱਘਾ ਵੀ ਜ਼ਮੀਨ ਦਾ ਨਹੀਂ ਦੇਣਾ, ਇੱਕ ਇੰਚ ਵੀ ਜ਼ਮੀਨ ਦਾ ਨਹੀਂ ਦੇਣਾ, ਕਿਉਂਕਿ ਇੱਥੋਂ ਤੱਕ ਪੀੜਤ ਕਿਸਾਨ ਕਹਿ ਰਹੇ ਸਨ। ਸੋ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਤੋਂ ਮਨਜੀਤ ਸਿੰਘ ਘਰਾਚੋਂ ਸੀਨੀਅਰ ਆਗੂ ਨੇ ਸਾਡੇ ਨਾਲ ਮੌਜੂਦ ਨੇ, ਜਿਹੜੇ ਪਲੈਨਿੰਗ ਬਣਾ ਰਹੇ ਸੀ ਕਿ ਵੱਡੇ ਪ੍ਰਦਰਸ਼ਨ ਅਸੀਂ ਕਰਾਂਗੇ ਆਉਣ ਵਾਲੇ ਦਿਨਾਂ 'ਚ, ਅਸੀਂ ਵੱਡੇ ਵੱਡੇ ਕਿਤੇ ਨਾ ਕਿਤੇ ਜਿਹੜੇ ਪ੍ਰੋਗਰਾਮ ਨੇ ਉਹ ਉਲੀਕਾਂਗੇ, ਇੱਥੋਂ ਤੱਕ ਕਹਿ ਰਹੇ। ਤੇ ਗੱਲਬਾਤ ਕਰਾਂਗੇ। ਘਰਾਚੋਂ ਸਾਹਿਬ, ਪਲੈਨਿੰਗਾਂ ਤੁਹਾਡੀਆਂ ਵੱਡੀਆਂ ਵੱਡੀਆਂ ਸੀ ਕਿ ਅਸੀਂ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ ਇਹਨੂੰ ਪਿੱਛੇ ਮੁੜਵਾ ਕੇ ਹੀ ਹਟਾਂਗੇ। ਕਹਿਣ ਦਾ ਮਤਲਬ ਕਿ ਸਰਕਾਰ ਨੂੰ ਪਿੱਛੇ ਮੁੜਨਾ ਪਊਗਾ। ਸਰਕਾਰ ਨੇ ਜੀ ਇਹ ਫੈਸਲਾ ਵਾਪਸ ਲੈ ਲਿਆ, ਲੈਟਰ ਵੀ ਕੱਢਤਾ। ਹੁਣ ਕਿਵੇਂ, ਹੁਣ ਸਾਰੇ ਪ੍ਰੋਗਰਾਮ ਕੈਂਸਲ ਨੇ ਤੁਹਾਡੇ?
ਪ੍ਰੋਗਰਾਮ ਕੈਂਸਲ ਨਹੀਂ, ਜਿਹੜੀ ਲੈਂਡ ਪੂਲਿੰਗ ਦੀ ਨੀਤੀ ਸਰਕਾਰ ਲੈ ਕੇ ਆਈ ਤੀ, ਇਹ ਨੀਤੀ ਬਹੁਤ ਖਤਰਨਾਕ ਤੇ ਉਹ ਕਾਲੇ ਕਾਨੂੰਨਾਂ ਨਾਲੋਂ ਜ਼ਿਆਦਾ ਮਾਰੂ ਨੀਤੀ ਸੀ। ਲੋਕਾਂ ਨੂੰ ਪੂਰਨ ਤੌਰ ਤੇ ਇਹਦਾ ਪਤਾ ਲੱਗ ਗਿਆ। ਲੋਕ ਬੜੇ ਚੱਕਵੀਂ ਪੈਰੀਂ ਜਾਣੀ ਕਿ ਘਰਾਂ ਚੋਂ ਬਾਹਰ ਨਿਕਲੇ। ਸਰਕਾਰ ਦੇ ਬਰਖਲਾਫ ਵੱਡੇ ਪੱਧਰ ਤੇ ਰੋਸ ਦੇਖਣ ਨੂੰ ਮਿਲਿਆ। ਜਦੋਂ ਜ਼ਮੀਨ ਦੀ ਗੱਲ ਆਉਂਦੀ ਹੈ, ਉਦੋਂ ਕਿਸਾਨ ਹੈ ਜਿਹੜਾ, ਮਜ਼ਦੂਰ ਹੈ, ਛੋਟਾ ਦੁਕਾਨਦਾਰ ਹੈ, ਆੜ੍ਹਤੀਆ ਵਰਗ ਹੈ, ਉਹ ਸਾਰਾ ਵਰਗ ਹੈ ਜਿਹੜਾ ਇੱਕ ਐਂ ਸੋਚਦਾ ਵੀ ਇਹ ਜ਼ਮੀਨ ਚਲੀ ਗਈ ਕਿਸਾਨਾਂ ਕੋਲੋਂ, ਸਾਡੇ ਕੋਲੇ ਕੋਈ ਸਾਧਨ ਨਹੀਂ ਰਹਿਣਾ, ਸਾਡਾ ਸਾਰਾ ਕੁਝ ਗਮ ਜੂਗਾ, ਅਸੀਂ ਭੁੱਖੇ ਮਰਾਂਗੇ। ਇਸ ਗੱਲ ਨੂੰ ਲੈ ਕੇ ਵੱਡੇ ਪੱਧਰ ਤੇ ਜਿਹੜਾ ਰੋਸ ਹੈ ਸਰਕਾਰ ਦੇ ਸਾਹਮਣੇ ਆਇਆ ਤੇ ਸਰਕਾਰ ਨੂੰ ਪਿੱਛੇ ਮੁੜਨਾ ਹੀ ਪੈਣਾ ਸੀ। ਲੋਕਾਂ ਦਾ ਐਦੂੰ ਵੱਡੇ ਪੱਧਰ ਤੇ ਸਰਕਾਰ ਇਹ ਕਦਮ ਨਾ ਚੱਕਦੀ, ਜਿਹੜਾ ਕਦਮ ਸਰਕਾਰ ਨੇ ਕੱਲ੍ਹ ਬਿਆਨ ਦਿੱਤਾ ਵੀ ਅਸੀਂ ਇਸ ਗੱਲ ਤੋਂ ਪਿੱਛੇ ਹਟਦੇ ਹਾਂ। ਪਰ ਸਾਨੂੰ ਪੂਰਨ ਤੌਰ ਤੇ ਹਜੇ ਸਰਕਾਰ ਦੇ ਉੱਤੇ, ਸੈਂਟਰ ਦੀਆਂ ਪਿਛਲੀਆਂ ਨੀਤੀਆਂ ਦੇ ਮਤਲਬ ਉੱਤੇ ਭਰੋਸਾ ਨਹੀਂ ਕਰਨਾ ਚਾਹੀਦਾ, ਜਿੰਨਾ ਤੱਕ ਕੈਬਨਿਟ ਦੀ ਮੀਟਿੰਗ ਸੱਦ ਕੇ ਉਹਦੇ ਵਿੱਚ ਮਤਾ ਪਾਸ ਕਰਕੇ ਇਹਨੂੰ ਕੈਂਸਲ ਨਹੀਂ ਕਰਦੇ। ਹਜੇ ਇਹਨੂੰ ਗਿੱਦੜ ਚਿੱਠੀ ਹੈ, ਇਹ ਕਦਾਚਿਤ ਵੀ ਇਹ ਤੇ ਭਰੋਸਾ ਨਹੀਂ। ਆਉਣ ਵਾਲੇ ਸਮੇਂ ਦੇ ਅੰਦਰ ਐਦੂੰ ਖਤਰਨਾਕ ਤਰੀਕੇ ਨਾਲ ਇਹ ਸਰਕਾਰ ਬਣ ਜਾਵੇ, ਐਦੂੰ ਖਤਰਨਾਕ ਤਰੀਕੇ ਨਾਲ ਆਊਗੀ। ਇਹਨਾਂ ਕੋਲੇ ਸਮਾਂ ਘੱਟ ਬਚਦਾ, ਲੋਕਾਂ ਨੇ ਛਿੱਤਰ ਕੱਢ ਲਿਆ, ਪਿੰਡਾਂ 'ਚ ਵੜਨਾ ਬੰਦ ਕਰਤਾ। ਉਸ ਵਿਰੋਧ ਨੂੰ ਲੈ ਕੇ ਇਹਨਾਂ ਦੇ ਮੂਹਰੇ ਇਹਨਾਂ ਦੇ ਚਹੇਤਿਆਂ ਦੇ ਜਾਣੀ ਕਿ ਅਸਤੀਫੇ ਆਉਣ ਲੱਗ ਗਏ ਵੀ ਅਸੀਂ ਲੋਕਾਂ ਦੇ ਵਿਰੋਧ ਦਾ ਸਾਹਮਣਾ ਨਹੀਂ ਕੀਤਾ ਜਾ ਸਕਿਆ, ਵੀ ਅਸੀਂ ਵਿਰੋਧ ਕਿਵੇਂ ਕਰਾਂਗੇ। ਉਸ ਗੱਲ ਨੂੰ ਦੇਖ ਕੇ ਸਰਕਾਰ ਪਿੱਛੇ ਮੁੜੀ ਹੈ। ਸਰਕਾਰ ਇਹ ਕਹਿੰਦੀ ਹੈ ਵੀ ਅਸੀਂ ਕਿਸਾਨਾਂ ਦਾ ਹਿੱਤ ਤੀ, ਅਸੀਂ ਹਿੱਤ ਵਾਸਤੇ ਲਿਆਏ ਤੇ, ਪਰ ਇਹਨਾਂ ਨੂੰ ਨਹੀਂ ਪਸੰਦ ਆਇਆ। ਉਹੀ ਗੱਲ ਹੈ ਮੋਦੀ ਵਾਲੀ ਵੀ ਅਸੀਂ ਸਮਝਾ ਨਹੀਂ ਸਕੇ। ਮੋਦੀ ਇਹ ਕਹਿੰਦਾ ਸੀ, ਇਹ ਕਹਿੰਦੇ ਨੇ ਵੀ ਅਸੀਂ ਹਿੱਤ ਵਾਸਤੇ ਲਿਆਏ ਤੇ। ਹਿੱਤ ਵਾਸਤੇ ਕੋਈ ਨਹੀਂ, ਕੋਆਪਰੇਟ ਘਰਾਣਿਆਂ ਦੇ ਹਵਾਲੇ ਪੰਜਾਬ ਦੀ ਜ਼ਮੀਨ ਨਹੀਂ, ਹਿੰਦੁਸਤਾਨ ਦੀ ਜ਼ਮੀਨ ਨਿਸ਼ਾਨੇ ਤੇ ਹੈ। ਹਿੰਦੁਸਤਾਨ ਦੀ ਜ਼ਮੀਨ ਕੋਆਪਰੇਟ ਘਰਾਣਿਆਂ ਨੂੰ ਸਮਾਉਣੀ ਹੈ।
ਬਿਲਕੁਲ ਘਰਾਚੋਂ ਸਾਹਿਬ, ਗੱਲਬਾਤ ਇਹੀ ਆ ਕਿਉਂਕਿ ਜਦੋਂ ਫੈਸਲਾ ਵਾਪਸ ਲਿਆ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ, ਪੰਜਾਬ ਸਰਕਾਰ ਨੇ ਜਾਣੀ ਕਿ ਆਪਣੇ ਪੋਸਟਰ ਵੀ ਸੋਸ਼ਲ ਮੀਡੀਆ ਤੇ ਸ਼ੇਅਰ ਕਰੇ ਨੇ। ਉਹਨਾਂ ਨੇ ਲਿਖਿਆ ਕਿ ਮਾਨ ਸਰਕਾਰ ਹਰ ਵੇਲੇ ਕਿਸਾਨ ਭਰਾਵਾਂ ਦੇ ਨਾਲ ਹੈ, ਕਿਸਾਨ ਦੇ ਹਿੱਤਾਂ 'ਚ ਲਿਆਂਦੀ ਲੈਂਡ ਪੂਲਿੰਗ ਪਾਲਿਸੀ ਕਿਸਾਨਾਂ ਵਾਸਤੇ ਹੀ ਲਈ ਵਾਪਸ। ਕਹਿੰਦੇ ਕਿਸਾਨਾਂ ਦੇ ਹਿੱਤਾਂ ਲਈ ਲਿਆਂਦੀ ਗਈ ਸੀ ਇਹ, ਜਿਹੜੀ ਕਿਸਾਨਾਂ ਵਾਸਤੇ ਅਸੀਂ ਵਾਪਸ ਲਈ ਆ, ਤੇ ਕਿਸਾਨਾਂ ਦੇ ਹੱਕ ਦਾ ਕੋਈ ਵੀ ਫੈਸਲਾ ਕਿਸਾਨਾਂ ਦੀ ਮਰਜ਼ੀ ਤੋਂ ਬਗੈਰ ਨਹੀਂ ਹੋਵੇਗਾ, ਹਰ ਫੈਸਲਾ ਲੋਕਾਂ ਦੀ ਮਰਜ਼ੀ ਨਾਲ ਹੋਵੇਗਾ। ਉਹ ਤਾਂ ਕਹਿੰਦੇ ਲੋਕਾਂ ਦੀ ਮਰਜ਼ੀ ਨਾਲ ਫੈਸਲੇ ਹੋਣਗੇ, ਅਸੀਂ ਕੋਈ ਫੈਸਲਾ ਆਪਦੇ ਵੱਲੋਂ ਨਹੀਂ ਕਰਦੇ।
ਲੋਕਾਂ ਦੀ ਮਰਜ਼ੀ ਇਹ ਨਹੀਂ ਹੁੰਦੀ ਵੀ ਮੇਰੇ ਕੋਲੇ 4 ਕਿੱਲੇ ਜ਼ਮੀਨ ਦੇ ਨੇ, ਮੈਨੂੰ 1 ਕਿੱਲਾ ਛੱਡ ਦਿਓ, 3 ਕਿੱਲੇ ਮੈਂ ਕਿਸੇ ਨੂੰ ਸਮਾ ਦੇਣਾ। ਇਹ ਜਾਣੀ ਕਿ ਛਿੱਤਰਾਂ ਤੋਂ ਮਰਦੀ ਬਾਂਦਰੀ ਡੰਡੇ, ਆਟਾ ਚੱਟਦੀ ਹੈ, ਆਟਾ ਚੱਟਣ ਲੱਗੇ ਨੇ ਹੁਣ। ਇਹ ਪੂਰਨ ਤੌਰ ਤੇ ਗੱਲ ਪੰਜਾਬ ਦੇ ਅੰਦਰ ਜਿਹੜਾ ਲੋਕਾਂ ਦਾ ਵਿਰੋਧ ਸੀਗਾ ਉਹਦਾ ਇਹ ਸਾਹਮਣੇ ਨਹੀਂ ਕਰ ਸਕਦੇ ਸੀ। ਹਜੇ ਤਾਂ ਵਿਰੋਧ ਜਿਹੜਾ 30 ਤਰੀਕ ਨੂੰ ਵੱਡੇ ਪੱਧਰ ਤੇ ਪਿਛਲੀ 30 ਤਰੀਕ ਲੰਘੀ ਹੈ ਜਿਹੜੀ, ਉਹਦੇ ਮੁਜ਼ਾਹਰਿਆਂ ਨੂੰ ਦੇਖ ਕੇ ਇਹਨਾਂ ਨੇ ਜਿਹੜੇ ਪਿੰਡਾਂ 'ਚ ਮਾਰਚ ਕੱਢੇ ਨੇ ਪੰਜਾਬ ਦੇ ਅੰਦਰ, ਜਿਵੇਂ ਲੁਧਿਆਣੇ ਦੇ ਅੰਦਰ ਹੋ ਗਿਆ, ਸੰਗਰੂਰ ਦੇ ਅੰਦਰ ਹੋ ਗਿਆ, ਵੱਖ-ਵੱਖ ਥਾਵੇਂ ਜਿੱਥੇ ਜਿੱਥੇ ਜ਼ਮੀਨਾਂ ਰੋਕੀਆਂ ਨੇ। ਲੁਧਿਆਣੇ ਦੇ ਅੰਦਰ ਦੋ ਥਾਵੇਂ ਪ੍ਰੋਗਰਾਮ ਸੀਗਾ, ਜਿਹੜਾ ਐਡਾ ਵੱਡਾ ਮਾਰਚ ਸੀਗਾ, ਉਹ ਮਾਰਚ ਜਾਣੀ ਕਿ ਆਪਦੇ ਆਪ 'ਚ ਇੱਕ ਰੁਲ ਗਿਆ ਵੀ ਕਿਹੜੀਆਂ ਸੜਕਾਂ ਤੇ, ਐਂ ਨਹੀਂ ਪਤਾ ਲੱਗਿਆ ਲੋਕਾਂ ਨੂੰ ਵੀ ਕਿਹੜੀ ਸੜਕ ਤੇ ਮਾਰਚ ਹੈ ਤੇ ਕਿਹੜੀ ਤੇ ਮੇਨ ਮਾਰਚ ਕਿਹੜੀ ਤੇ ਹੈ, ਵੀ ਜਾਣੀ ਕਿ ਮਾਰਚ ਦਾ ਰੂਪ ਇਹੋ ਜਿਹਾ ਬਣ ਗਿਆ। ਕਿਉਂ ਲੋਕਾਂ ਨੇ ਮਤਲਬ ਵੱਡੇ ਪੱਧਰ ਤੇ ਮੰਨ ਲਿਆ ਵੀ ਜ਼ਮੀਨਾਂ ਵਾਗੀਆਂ ਜੀ, ਇੱਥੇ ਕੱਖ ਨਹੀਂ ਰਹਿਣਾ। ਉਹਦੇ ਵਿਰੋਧ ਨੂੰ ਦੇਖਦੇ ਜਿਹੜੀ 24 ਤਰੀਕ ਦੀ ਰੈਲੀ ਸੀ, ਉਹਦੀਆਂ ਹਜੇ ਤਿਆਰੀਆਂ ਆਰੰਭੀਆਂ ਸੀਗੀਆਂ, ਉਹਦੀਆਂ ਮੀਟਿੰਗਾਂ ਕੱਲ੍ਹ ਹਜੇ ਜ਼ਿਲ੍ਹੇ ਦੀ ਮੀਟਿੰਗ ਸੀਗੀ, ਉਹਦੀਆਂ ਮੀਟਿੰਗਾਂ ਸੀਗੀਆਂ। ਉਹਦੀ ਤਿਆਰੀ ਨੂੰ ਦੇਖਦੇ ਹੋਏ ਉਹਦਾ ਜਿਹੜਾ ਇਕੱਠ ਹੋਣਾ ਸੀਗਾ ਇਹਨਾਂ ਤੋਂ ਝੱਲਿਆ ਨਹੀਂ ਜਾ ਸਕਦਾ ਸੀ। ਜਿਹੜਾ ਆਉਣ ਵਾਲੇ ਉਹਨੂੰ ਇਕੱਠ ਨੂੰ ਦੇਖ ਕੇ ਆਉਣ ਵਾਲਾ ਵਿਰੋਧ ਪੈਦਾ ਹੋਣਾ ਸੀਗਾ ਪਿੰਡਾਂ 'ਚ, ਮੁੱਖ ਮੰਤਰੀ ਦਾ ਸੜਕਾਂ ਤੇ ਲੰਘਣਾ ਦੁੱਭਰ ਹੋ ਜਾਂਦਾ। ਮੰਤਰੀਆਂ ਦੀ, ਐਮਐਲਏ ਦੀ ਤੁਸੀਂ ਗੱਲ ਛੱਡੋ, ਜਿਹੜੇ ਮਤਲਬ ਅਮਨ ਰੋੜੇ ਵਰਗੇ ਡਾਂਗਾਂ ਮਾਰਦੇ ਫਿਰਦੇ ਤੇ ਵੀ ਐਂ ਕਰ ਦਿਆਂਗੇ, ਬਾਹ ਕਰ ਦਿਆਂਗੇ। ਆਪਦੇ ਪਿੰਡ ਜਾ ਕੇ ਆਇਆ ਮੁੱਖ ਮੰਤਰੀ, 400 ਬੰਦੇ ਦਾ ਇਕੱਠ ਹੋਇਆ ਤੇ 700 ਬੰਦਾ ਪੁਲਿਸ ਦਾ ਸੀਗਾ। ਇਹ ਜਾਣੀ ਕਿ ਪਰਿਵਾਰ ਨੇ ਕਿਹਾ ਵੀ ਜੇ ਲੈਂਡ ਪੂਲਿੰਗ ਵਾਪਸ ਨਾ ਲਈ ਨਾ ਤਾਂ ਭੁੱਲ ਜੀਂ ਵੀ ਸਤੌਜ ਚ ਵੜ ਜਾਏਗਾ, ਪਿੰਡ ਦੇ ਲੋਕ ਡਾਂਗ ਚੱਕਣਗੇ। ਕਿਉਂ ਜਦੋਂ ਗੱਲ ਜ਼ਮੀਨ ਦੀ ਆਉਂਦੀ ਆ ਨਾ, ਉਦੋਂ ਕਿਸਾਨ ਸਾਰਾ ਕੁਝ ਭੁੱਲਦਾ। ਉਦੋਂ ਨਾ ਭਾਈ ਨੂੰ ਦੇਖਦਾ ਉਹ, ਨਾ ਬਾਪ ਨੂੰ ਦੇਖਦਾ, ਉਦੋਂ ਸਿਰਫ ਟਾਰਗੇਟ ਹੁੰਦੀ ਹੈ ਜ਼ਮੀਨ, ਜ਼ਮੀਨ ਤੇ ਨਿਗਾਹ। ਆਉਣ ਵਾਲੇ ਸਮੇਂ ਸਾਨੂੰ ਪੁੱਠਾ ਨਹੀਂ ਮੁੜਨਾ ਚਾਹੀਦਾ ਜਿੰਨਾ ਤੱਕ ਇਹ ਰੱਦ ਨਹੀਂ ਕਰਦੇ। ਆਉਣ ਵਾਲੀਆਂ ਸਰਕਾਰਾਂ ਦਾ ਨਿਸ਼ਾਨਾ ਵੀ ਜ਼ਮੀਨ ਹੈ। ਕਿਉਂ ਜ਼ਮੀਨ ਅਯੋਗ ਅਦਾਰਿਆਂ ਦੇ ਨਿਸ਼ਾਨੇ ਤੇ ਹੈ। ਜਿੰਨਾ ਤੱਕ ਅਯੋਗ ਅਦਾਰਿਆਂ ਦੇ ਨਿਸ਼ਾਨੇ ਤੇ ਜ਼ਮੀਨ ਹੈ, ਓਨਾ ਤੱਕ ਜ਼ਮੀਨ ਤੇ ਖਤਰਾ ਹੈ।
ਬਿਲਕੁਲ। ਘਰਾਚੋਂ ਸਾਹਿਬ, ਤੁਹਾਨੂੰ ਕੀ ਲੱਗਦਾ ਪਲੈਨਿੰਗ ਕਿਵੇਂ ਬਣਾਈ? ਕੀ ਲੱਗਦਾ ਸੀ ਉਹਨਾਂ ਨੂੰ ਕਿ ਲੋਕਾਂ ਨੇ ਗੱਲ ਨਹੀਂ ਕਰਨੀ? ਜਦੋਂ ਪਲੈਨਿੰਗ ਬਣ ਰਹੀ ਸੀ ਕਿ ਆਪਾਂ ਉੱਥੋਂ ਇੰਨੇ ਲੈ ਲਾਂਗੇ, ਆਹ ਸ਼ਹਿਰ ਚੋਂ ਇੰਨੇ ਲੈ ਲਾਂਗੇ, ਆਹ ਸ਼ਹਿਰ ਚੋਂ ਇੰਨੇ ਲੈ ਲਾਂਗੇ, ਉਦੋਂ ਇਹ ਸੋਚ ਰਹੇ ਸੀ ਵੀ ਕੋਈ ਗੱਲ ਨਹੀਂ, ਪੰਜਾਬ ਦੇ ਕਿਸਾਨ ਨੇ ਕਹਿ ਦੇਣਗੇ ਠੀਕ ਆ ਜੀ ਲੈ ਲਓ, ਕੋਈ ਦਿੱਕਤ ਨਹੀਂ, ਸਾਡੀ ਤਾਂ ਪਲਾਟਾਂ 'ਚ ਬਣ ਰਹੀ ਹੈ ਇਹ ਜ਼ਮੀਨ?
ਜਦੋਂ ਪਿੱਛੋਂ ਬਾਂਹ ਮਰੋੜਦੇ ਨੇ ਨਾ ਇਹਨਾਂ ਦੀ ਵੀ ਤੁਸੀਂ ਸਾਡੇ ਨਾਲ ਆਹ ਵਾਅਦਾ ਕੀਤਾ ਸੀਗਾ, ਇਹ ਵਾਅਦੇ ਨੂੰ ਤੁਸੀਂ ਪੂਰ ਨਹੀਂ ਕੀਤਾ, ਇਹਨੂੰ ਲਾਗੂ ਕਿਵੇਂ ਹੋਊਗਾ? ਜਿਵੇਂ ਆਉਣ ਵਾਲਾ ਸਮਾਂ ਮੀਟਰਾਂ ਤੇ ਆ ਰਿਹਾ, ਮੀਟਰਾਂ ਵਾਲੀ ਵੀ ਬਾਂਹ ਮਰੋੜਨੀ ਆ ਜੀ, ਉਹ ਤਾਂ ਇਦੋਂ ਵੀ ਲੋਕ ਵੱਧ ਕੇ ਜਾਣੀ ਕਿ ਇਹਨਾਂ ਨਾਲ ਨਿਬੜਨਗੇ। ਜਦੋਂ ਇਹਨਾਂ ਦੀ ਜ਼ਮੀਨ ਪਿੱਛੇ ਬਾਂਹ ਮਰੋੜੀ ਆ ਨਾ ਵੀ ਜ਼ਮੀਨ ਪੰਜਾਬ ਦੀ ਕਿਸੇ ਲੋਟ ਹਵਾਲੇ ਕਰੋ, ਆਹ ਤੁਹਾਡਾ ਟਾਰਗੇਟ ਹੈ, ਐਸ ਲੋਟ ਜ਼ਮੀਨ ਚਾਹੀਦੀ ਹੈ, ਜ਼ਮੀਨ ਵੀ ਫ੍ਰੀ ਚਾਹੀਦੀ ਹੈ। ਕਿਵੇਂ ਚਾਹੀਦੀ ਹੈ ਉਹ ਇਹਨਾਂ ਨੇ ਜਾਣੀ ਕਿ ਸਮਝਾਉਣ ਦਾ ਯਤਨ ਕੀਤਾ ਲੋਕਾਂ ਨੂੰ ਵੀ ਕਰੋੜਾਂ ਰੁਪਈਆਂ ਦੇ ਮਾਲਕ ਬਣ ਜਾਓਗੇ, ਕਰੋੜਾਂ ਦੇ ਕਰੋੜਾਂ ਰੁਪਈਆ ਨਹੀਂ ਖਾਣਾ ਕਿਸੇ ਨੇ। ਜ਼ਮੀਨ ਦੀ ਨਾ ਕਰੋੜਾਂ ਰੁਪਈਆ ਕੀਮਤ ਹੋ ਸਕਦੀ ਹੈ, ਪੈਸਿਆਂ 'ਚ ਜ਼ਮੀਨ ਦੀ ਕੋਈ ਕੀਮਤ ਨਹੀਂ। ਲੋੜ ਮੁਤਾਬਕ ਕਿਸਾਨ ਦਾ ਗਲ ਘੁੱਟ ਜਾਂਦਾ, ਉਹ ਵੇਚਦਾ ਜ਼ਮੀਨ, ਪਰ ਜ਼ਮੀਨ ਵੇਚਣ ਵਾਲੀ ਚੀਜ਼ ਨਹੀਂ ਹੈ। ਕਿਉਂ ਜੀਵਨ ਹੈ, ਜ਼ਮੀਨ ਹੈ ਜਿਹੜੀ ਜੀਵਨ ਹੈ। ਜ਼ਮੀਨ 'ਚ ਹੀ ਸਾਨੂੰ ਪਾਣੀ ਮਿਲਦਾ, ਜ਼ਮੀਨ 'ਚ ਹੀ ਅੰਨ ਮਿਲਦਾ, ਅੰਨ ਨਾਲ ਅਸੀਂ ਜਿਉਂਦੇ ਹਾਂ। ਦੁਨੀਆ ਦੇ ਅੰਦਰ, ਸੰਸਾਰ ਦੇ ਅੰਦਰ ਜੇ ਜੀਵਨ ਹੈ ਤਾਂ ਜ਼ਮੀਨ ਹੈ। ਜੀਵਨ ਦੇ ਉੱਤੇ ਵੱਡਾ ਹਮਲਾ ਹੈ। ਲੋਕ ਇਸ ਗੱਲ ਨੂੰ ਪੂਰਨ ਤੌਰ ਤੇ ਸਮਝ ਚੁੱਕੇ ਨੇ, ਸਰਕਾਰ ਦੀਆਂ ਨੀਤੀਆਂ ਨੂੰ ਸਮਝ ਚੁੱਕੇ ਨੇ।
ਇਹ ਜਿਹੜਾ ਕਹਿੰਦੇ ਤੇ ਵੀ ਅਸੀਂ ਕਿਸਾਨਾਂ ਨੂੰ, ਕਿਸਾਨਾਂ ਦੇ ਹਿੱਤ ਵਾਲੀ ਗੱਲ ਕਰਦੇ ਨੇ, ਬਿਲਕੁਲ ਕੋਈ ਹਿੱਤ ਨਹੀਂ ਤੀ। ਅਯੋਗ ਅਦਾਰਿਆਂ ਦਾ ਹਿੱਤ ਪੂਰ ਕੇ ਇਸ ਗੱਲ ਨੂੰ ਲਾਗੂ ਕਰਨ ਲੱਗੇ ਤੇ ਲੋਕਾਂ ਨੇ ਛਿੱਤਰ ਕੱਢ ਲਿਆ। ਛਿੱਤਰ ਤੋਂ ਡਰਦੇ ਜਾਣੀ ਕਿ ਵਾਪਸ ਮੁੜੇ ਨੇ। ਇਹ ਕਹਾਣੀ ਹੈ। ਇਹ ਕਹਾਣੀ ਨੂੰ ਲੋਕਾਂ ਨੂੰ ਇੱਥੇ ਤੱਕ ਸਮਝਣਾ ਚਾਹੀਦਾ ਵੀ ਸਾਨੂੰ ਚੁੱਪ ਕਰਕੇ ਨਹੀਂ ਬੈਠਣਾ ਚਾਹੀਦਾ। ਇਹ ਜਿਹੜਾ ਰੋਹ ਦਾ ਬਰੂਦ ਹੈ, ਇਹਨੂੰ ਅੰਦਰ ਰੱਖਣਾ ਚਾਹੀਦਾ। ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਇਹ ਰੋਹ ਕਿਸੇ ਵੀ ਟਾਈਮ ਬਾਹਰ ਨਿਕਲ ਸਕਦਾ ਹੈ। ਆਉਣਗੇ, ਪਲਟ ਕੇ ਵਾਰ ਕਰਨਗੇ। ਕਿਉਂ? ਮਸਲਾ ਜ਼ਮੀਨਾਂ ਦਾ, ਜ਼ਮੀਨ ਅਯੋਗ ਅਦਾਰਿਆਂ ਦੇ, ਮੈਂ ਦੁਬਾਰਾ ਫਿਰ ਕਹਿਣਾ ਵੀ ਨਿਸ਼ਾਨੇ ਤੇ ਹੈ। ਜਿਹੜੀ ਚੀਜ਼ ਨਿਸ਼ਾਨੇ ਤੇ ਹੈ, ਉਹਨੂੰ ਹਰ ਕੀਮਤ ਉਹ ਜਾਣੀ ਕਿ ਹਾਸਲ ਕਰਨ ਦੀ ਕੋਸ਼ਿਸ਼ ਕਰਨਗੇ। ਉਹ ਇਹਨਾਂ ਰਾਹੀਂ ਕਰਾਉਂਦੇ ਨੇ ਜਾਂ ਹੋਰ ਰਾਹੀਂ ਕਰਾਉਂਦੇ ਨੇ। ਇੱਕ ਤਾਂ ਲੋਕਾਂ ਨੂੰ ਪੂਰਨ ਤੌਰ ਤੇ ਇਹਨਾਂ ਦੇ ਜਦੋਂ ਮੰਤਰੀ ਪਿੰਡਾਂ ਚ ਆਉਂਦੇ ਨੇ, ਇਹਨਾਂ ਤੇ ਜ਼ੋਰ ਪਾਉਣਾ ਚਾਹੀਦਾ ਵੀ ਕੈਬਨਿਟ ਦੀ ਮੀਟਿੰਗ ਫੌਰੀ ਸੱਦ ਕੇ ਇਹਨੂੰ ਰੱਦ ਕਰੋ। ਜਿੰਨਾ ਤੱਕ ਇਹ ਰੱਦ ਨਹੀਂ ਹੁੰਦਾ, ਓਨਾ ਤੱਕ ਇਹ ਲਾਗੂ ਹੀ ਹੈ।
ਬਿਲਕੁਲ।
ਜਦੋਂ ਡਾਂਗ ਤਕੜੀ ਹੋ ਗਈ, ਹਜੇ ਡਾਂਗ ਕਮਜ਼ੋਰ ਹੈ, ਲੋਕਾਂ ਦੀ ਡਾਂਗ ਤਕੜੀ ਹੋ ਗਈ। ਜਦੋਂ ਜਿੰਨਾ ਤੱਕ ਜੇ ਡਾਂਗ ਤਕੜੀ ਹੋ ਗਈ, ਇਹਨੂੰ ਲਾਗੂ ਕਰਨਗੇ ਇਹ।
ਬਿਲਕੁਲ। ਬਾਕੀ ਹੁਣ ਕੀ ਲੱਗਦਾ, 24 ਤਰੀਕ ਦੀ ਜਿਹੜੀ ਤੁਹਾਡੀ ਪਲੈਨਿੰਗ ਸੀ ਕਿ ਵੱਡਾ ਇਕੱਠ ਹੋਊ, ਵੱਡੀ ਰੈਲੀ ਹੋਊਗੀ, ਉਹ ਜੇ ਹੁਣ ਜਦੋਂ ਕੈਬਨਿਟ 'ਚ ਨੋਟੀਫਿਕੇਸ਼ਨ ਰੱਦ ਕੀਤਾ ਜਾਊਗਾ ਫਿਰ ਉਹ ਕੈਂਸਲ ਹੋਊਗੀ, ਜਾਂ ਹੁਣ ਕੈਂਸਲ ਕਰਤੀ ਵੀ ਕੋਈ ਗੱਲ ਨਹੀਂ, ਫੈਸਲਾ ਤਾਂ ਉਹਨਾਂ ਨੇ ਲੈ ਲਿਆ?
ਕੈਂਸਲ ਕੋਈ ਨਹੀਂ, ਗਿੱਦੜ ਚਿੱਠੀ ਤੇ ਇੱਕ ਬੰਦੇ ਦੇ ਸਾਈਨ ਨੇ, ਹਜੇ ਕੁਛ ਨਹੀਂ, ਬਿਆਨ ਹੈ। ਬਿਆਨ ਕੋਈ ਮਹੱਤਤਾ ਨਹੀਂ ਰੱਖਦੇ, ਬਿਆਨ ਕਿਤੇ ਲਾਗੂ ਨਹੀਂ ਹੁੰਦਾ। ਬਿਆਨ ਕਿਸੇ ਅਫਸਰ ਨੂੰ ਜਾ ਕੇ ਪੁੱਛ ਲਓ ਵੀ ਆਹ ਮੁੱਖ ਮੰਤਰੀ ਦਾ ਬਿਆਨ ਹੈ ਜੀ, ਆਹ ਸਕੀਮ ਤਾਂ ਵਾਪਸ ਲੈ ਲਈ, ਉਹ ਕਹਿਣਗੇ ਨਹੀਂ ਲਈ, ਇਹ ਲਾਗੂ ਹੈ। ਜਿੰਨਾ ਤੱਕ ਸਾਨੂੰ ਨੋਟੀਫਿਕੇਸ਼ਨ ਨਹੀਂ ਆਉਂਦਾ, ਜਿੰਨਾ ਤੱਕ ਸਾਡੇ ਕੋਲੇ ਲਿਖਤੀ ਰੂਪ 'ਚ ਨਹੀਂ ਆਉਂਦਾ, ਜਿੰਨਾ ਤੱਕ ਲਿਖਤੀ ਰੂਪ 'ਚ ਨਹੀਂ ਕਰਨਾ। ਜਿਹੜੀ 24 ਦੀ ਮਤਲਬ ਰੈਲੀ ਹੈ, ਉਹ ਵੱਡੇ ਪੱਧਰ ਤੇ ਵਿਸ਼ਾਲ ਰੈਲੀ ਹੋਊਗੀ। ਆਗੂਆਂ ਦੇ ਜਿਹੜੇ ਕਿਸਾਨ ਆਗੂ ਨੇ ਸੰਯੁਕਤ ਮੋਰਚੇ ਦੀ, ਉਹ ਸੁਨੇਹੇ ਵੀ ਆ ਗਏ ਵੀ ਉਹ ਕਰਾਂਗੇ ਅਸੀਂ। ਜਿੰਨਾ ਤੱਕ ਇਹ ਮਤਲਬ ਕੈਬਨਿਟ ਦੀ ਮੀਟਿੰਗ ਸੱਦ ਕੇ ਰੱਦ ਨਹੀਂ ਕਰਦੇ, ਉਹਨਾਂ ਤੱਕ ਤਾਂ ਲੋਕਾਂ ਨੂੰ ਇਹ ਵਿਰੋਧ ਦੇ ਵਿੱਚ ਇਸੇ ਲੋਟ ਖੜਾ ਰਹਿਣਾ ਚਾਹੀਦਾ। ਇਹਨਾਂ ਨੂੰ ਸਵਾਲ ਕਰਨੇ ਚਾਹੀਦੇ ਨੇ ਵੀ ਇਹ ਬੰਦੇ ਦੇ ਪੁੱਤ ਤਾਂ ਵੜਿਓ ਪਿੰਡ 'ਚ ਜੇ ਤੁਸੀਂ ਉਹਨੂੰ ਰੱਦ ਕਰਦੇ ਹੋ, ਨਹੀਂ ਇਹ ਪਲਟ ਵਾਰ ਕਰਨਗੇ, ਜਿਹੜੇ ਮਰਜ਼ੀ ਰੂਪ 'ਚ ਕਰ ਦੇਣ। ਅੱਜ ਤੋਂ ਹੁਣ ਇਹਨਾਂ ਕੋਲੇ ਸਮਾਂ ਘੱਟ ਹੈ, ਹੁਣ ਤਾਂ ਸਮੇਂ ਨੂੰ ਐ ਵੀ 6 ਮਹੀਨੇ ਤੁਹਾਡੇ ਛਿੱਤਰ ਖਾਂਦੇ ਨਹੀਂ ਲੰਘ ਜਾਣਗੇ। ਅਸੀਂ ਵੋਟਾਂ ਲਈ ਤਿਆਰੀ ਕਾਹਦੇ ਵਾਸਤੇ ਕਰਾਂਗੇ? ਸਾਰਾ ਟੱਬਰ ਦਿੱਲੀ ਵਾਲਿਆਂ ਦਾ ਉਰੇ ਬੈਠਿਆ ਆ, ਜਾਣੀ ਕਿ ਪੰਜਾਬ ਨੂੰ ਵੱਡੇ ਪੱਧਰ ਤੇ ਲੁੱਟਣ ਲੱਗੇ ਹੋਏ ਨੇ। ਇਹ ਲੁੱਟ ਦਾ ਸਾਧਨ ਗਾਹਾਂ ਵਾਲੀਆਂ ਚੋਣਾਂ ਨੂੰ ਪੁਖਤਾ ਕਰਨ ਵਾਸਤੇ, ਚੋਣ ਲੜਨ ਵਾਸਤੇ ਜ਼ਮੀਨਾਂ ਤੇ ਵੱਡੇ ਪੱਧਰ ਤੇ ਹਮਲਾ ਤੀ ਗਏ, ਚੋਂ ਪੈਸੇ ਕੱਢ ਕੇ ਗਾਹਾਂ ਚੋਣਾਂ ਤੇ ਲਾਏ ਜਾਣ। ਲੋਕ ਤਾਂ ਇੱਥੇ ਇਹਨਾਂ ਨੂੰ ਪਤਾ ਹੈ ਵੀ ਲੋਕਾਂ ਤੋਂ ਤੁਸੀਂ ਜੋ ਮਰਜ਼ੀ ਪਰੋਸੀ ਜਾਓ, ਜਾ ਕੇ ਸਟੇਜਾਂ ਤੇ ਝੂਠ ਬੋਲੋ ਰੱਜ ਕੇ, ਫਿਰ ਉਹ ਗੱਲ ਲਾਗੂ ਨਾ ਕਰੋ। ਬੋਲ ਇਹ ਰਿਹਾ ਮੁੱਖ ਮੰਤਰੀ ਵਾਲਾ ਇੱਕ ਵੀ ਬਿਆਨ ਨਹੀਂ ਇਸ ਇਨਸਾਨ ਦਾ ਮੈਂ ਕਦੇ ਸੁਣਿਆ ਵੀ ਜਿਹੜਾ ਜ਼ਿੰਮੇਵਾਰੀ ਨਾਲ ਕੋਈ ਬਿਆਨ ਦਿੰਦਾ ਹੋਵੇ। ਜਦੋਂ ਵੀ ਇਹਨੂੰ ਕੋਈ ਪੱਤਰਕਾਰ ਸਵਾਲ ਪੁੱਛਦਾ, ਇਹਦਾ ਸਵਾਲ ਉਹੀ ਹੁੰਦੇ ਨੇ ਜਿਹੜੇ ਕਮੇਡੀਅਨ ਦਿੰਦੇ ਰਹਿੰਦੇ ਆ ਤੇ ਕਮੇਡੀਅਨ ਦਿੰਦੇ ਆ। ਬੜੀ ਜ਼ਿੰਮੇਵਾਰੀ ਨਾਲ ਲੋਕਾਂ ਨੇ ਪੰਜਾਬ ਦੀ ਬਾਗਡੋਰ ਸਮਾਈ ਤੀ ਇਹਨਾਂ ਨੂੰ, ਪਰ ਇਹ ਪੰਜਾਬ ਦੀਆਂ ਜ਼ਮੀਨਾਂ ਨੂੰ ਪਏ ਨਿਕਲੇ, ਸਭ ਤੋਂ ਕਾਹਲੇ ਹੋ ਗਏ ਜਾਣੀ ਕਿ ਵੀ ਆਜੋ ਅਸੀਂ ਦਿੰਦੇ ਹਾਂ ਕਰਕੇ, ਅਸੀਂ ਤਾਂ ਭੜੋ ਹੀ ਲੈਣਾ, ਲੋਕਾਂ ਨੂੰ ਦੱਸੇ ਦੇਣਾ। ਵਪਾਰੀਆਂ ਦੀ ਇਸ ਲੋਟ ਜਾਣੀ ਕਿ ਬਾਂਹ ਮਰੋੜੀ ਤੇ ਇਹਨਾਂ ਨੇ। ਵੱਡੇ ਜਿਹੜੇ ਵਪਾਰੀ ਜ਼ਮੀਨਾਂ ਲਈ ਬੈਠੇ ਐ, ਜਿਹੜੇ ਵਪਾਰੀ ਦੁੱਖ ਵੀ ਨਹੀਂ ਜਾਣੀ ਕਿ ਪੱਤਰਕਾਰਾਂ ਨੂੰ ਦੱਸ ਸਕੇ ਵੀ ਅਸੀਂ ਇੰਨੇ ਦੁਖੀ ਹਾਂ, ਉਹਨਾਂ ਨੂੰ ਬੁਲਾ ਕੇ ਇਸ ਤਰੀਕੇ ਨਾਲ ਟੌਰਚਰ ਕੀਤਾ ਜਾ ਰਿਹਾ ਸੀਗਾ। ਸਾਰੇ ਪਰਿਵਾਰ ਦੀਆਂ ਲਿਸਟਾਂ, ਜਿਹੜਾ ਇੱਕ ਦਿਨ ਦਾ ਜੰਮਿਆ ਬੱਚਾ ਹੈ ਉਹਦੀ ਵੀ ਲਿਸਟ ਵੀ ਉਹਦਾ ਨਾਂ ਕੀ ਆ ਦੱਸੋ। ਉਹਨਾਂ ਨੂੰ ਇਸ ਗੱਲ 'ਚ ਲਿਆ ਕੇ ਵੀ ਨਹੀਂ, ਬਾਂਹ ਮਰੋੜ ਕੇ ਵੀ ਆਹ ਪਰਚਾ ਦੇਵਾਂਗੇ, ਤੁਸੀਂ ਜ਼ਮੀਨ ਹਾਸਲ ਕੀਤੀ ਹੈ, ਇੰਨਾ ਧਨ ਤੁਹਾਡੇ ਕੋਲੇ ਕਿੱਥੋਂ ਆਇਆ? ਉਸ ਜ਼ਮੀਨ ਰਾਹੀਂ ਇਹਨਾਂ ਨੇ ਬ੍ਰਾਂਚਾਂ ਬਣਾ ਕੇ ਲੋਕਾਂ ਦੀਆਂ ਜ਼ਮੀਨਾਂ 'ਚ ਵੜਨਾ ਸੀ। ਉਹ ਰਾਹ ਸਾਰੇ ਲੋਕਾਂ ਦੇ। ਇਸ ਜਿਹੜੀ ਕਿਸਾਨੀ ਲਹਿਰ ਹੈ, ਲੋਕ ਜਾਗਦੇ ਹੈ। ਪੰਜਾਬ ਤਾਂ ਹੀ ਜਾਣਿਆ ਜਾਂਦਾ ਨਾ, ਪੰਜਾਬ ਹਮੇਸ਼ਾ ਉਰੇ ਰਾਜਿਆਂ ਦੇ ਰਜਵਾੜਿਆਂ ਦੇ ਵਰਖਲਾਫ ਲੜਿਆ, ਪੰਜਾਬ ਨੇ ਜਾਨਾਂ ਦਿੱਤੀਆਂ ਨੇ। ਜਦੋਂ ਜ਼ਮੀਨ ਦੀ ਗੱਲ ਆਈ ਹੈ ਖਾਸ ਕਰਕੇ, ਫਿਰ ਤਾਂ ਪੰਜਾਬ ਜੁੱਤੀਆਂ ਕੱਢ ਕੇ ਘਰਾਂ ਚੋਂ ਬਾਹਰ ਨਿਕਲਿਆ। ਜਿਹਦੀ ਜ਼ਮੀਨ ਨਹੀਂ ਆਈ ਉਹਨੂੰ ਵੀ ਪਤਾ ਵੀ ਅੱਜ ਨਹੀਂ ਆਈ। ਜੇ ਅੱਜ ਇਹ ਅੱਗ ਸੰਗਰੂਰ ਦੇ ਬੀੜ ਕੋਲੇ ਲੱਗੀ ਹੈ ਤਾਂ ਸਾਡੇ ਘਰ ਤੱਕ ਪਹੁੰਚਣ 'ਚ ਕੋਈ ਬਾਹਲੀ ਦੇਰੀ ਨਹੀਂ ਲੱਗਦੀ। ਉਹਦੇ ਲਈ ਲੋਕ ਭੱਜੇ ਹੈ, ਲੋਕ ਬਾਹਰ ਨਿਕਲੇ ਆ ਘਰਾਂ ਚੋਂ, ਹਰ ਬੰਦੇ ਨੇ ਯੋਗਦਾਨ ਪਾਇਆ, ਹਰੇਕ ਬੰਦਾ ਜਾਣੀ ਕਿ ਘਰਾਂ ਚੋਂ ਬਾਹਰ ਨਿਕਲ ਕੇ। ਵਪਾਰੀਆਂ ਨੇ ਕਿਹਾ ਵੀ ਭਾਈ ਬਚਣਾ ਕੱਖ ਨਹੀਂ, ਕਿ ਵਪਾਰੀ ਦਾ ਬਿਆਨ ਹੈ ਵੀ ਜੇ ਜ਼ਮੀਨਾਂ ਨਾ ਰਹੀਆਂ, ਜਿਹੜੇ ਅਸੀਂ ਵਪਾਰੀ ਹਾਂ, ਜਿਹੜੇ ਛੋਟੇ ਵਪਾਰੀ ਹਾਂ, ਕੋਈ ਚਾਰ ਭੱਠੇ ਚਲਾਉਂਦਾ, ਕੋਈ ਆੜ੍ਹਤ ਦੀ ਦੁਕਾਨ ਚਲਾਉਂਦਾ, ਕੋਈ ਵੱਡਾ ਗੈਰਜ ਚਲਾਉਂਦਾ, ਛੋਟੇ ਵਪਾਰੀ ਮੰਨਦੇ ਹਾਂ ਅਸੀਂ ਉਹਨੂੰ, ਚਾਹੇ ਉਹ ਕਰੋੜਪਤੀ ਹੈ, ਉਹਨਾਂ ਦਾ ਵਜੂਦ ਖਤਮ ਹੁੰਦਾ ਜੇ ਜ਼ਮੀਨ ਨਹੀਂ ਸਾਡੇ ਕੋਲੇ। ਉਹਨਾਂ ਨੂੰ ਪਤਾ ਲੱਗ ਗਿਆ, ਜਾਣਕਾਰੀ ਆ ਗਈ ਵੀ ਜੇ ਜ਼ਮੀਨ ਨਾ ਰਹੀ ਸਾਡੇ ਕੋਲੇ ਕੱਖ ਨਹੀਂ ਰਹਿਣਾ। ਤਾਂ ਬਰੂਦ
ਜਾਣੀ ਕਿ ਵੇਬ ਉਹ ਬਣਨ ਲੱਗੀ ਸੀ ਜਿਹੜੀ ਦਿੱਲੀ ਬਣੀ ਸੀ। ਉਦੋਂ ਵੀ ਵੇਬ ਪਹਿਲਾਂ ਛੋਟੇ ਤਰੀਕੇ ਨਾਲ ਬਣੀ, ਉਸ ਤੋਂ ਬਾਅਦ ਵੇਬ ਵੱਧਦੀ ਵੱਧਦੀ ਵੱਧਦੀ, ਜਿਹੜੇ ਮਹਾਜਨ ਤੇ ਵਪਾਰੀ ਤੇ ਦੁਕਾਨਦਾਰ ਤੇ ਸਾਰੇ ਉੱਥੇ ਇਕੱਠੇ ਹੋ ਗਏ ਕਿ ਨਾ ਜੀ ਇਹ ਤਾਂ ਬਹੁਤ ਗੱਲ ਗਲਤ ਆ। ਹੁਣ ਵੀ ਉਵੇਂ ਜਿਵੇਂ ਵੇਬ ਬਣਨ ਲੱਗੀ ਸੀ।
ਜਿਹੜੀ ਵੇਬ ਹੈ ਦਿੱਲੀ ਵਾਲਿਆਂ ਦੇ ਗਲਾਮੇ ਤੱਕ ਹੱਥ ਪਹੁੰਚਦਾ ਨਹੀਂ ਸੀ, ਲੋਕਾਂ ਦਾ ਹੱਥ ਇਹਨਾਂ ਦੇ ਤਾਂ ਗਲਾਮਿਆਂ ਤੱਕ ਸੀਗਾ, ਬੇਮ ਨਹੀਂ। ਇਹ ਇਹਨਾਂ ਦਾ ਅੰਦਰ ਮਤਲਬ ਆਪਦੇ ਘਰਾਂ 'ਚ ਰਹਿਣਾ ਦੁੱਭਰ ਹੋ ਜਾਂਦਾ। ਲੋਕ ਇੱਥੇ ਤੱਕ ਆਉਂਦੇ ਜੇ ਵਾਪਸ ਨਾ ਲੈਂਦੇ। ਇਹਨਾਂ ਨੇ, ਇਹਨਾਂ ਦੀ ਪੂਰੀ ਇੰਟੈਲੀਜੈਂਸੀ ਨੇ, ਪੂਰਾ ਜਿਹੜਾ ਇਹਨਾਂ ਦਾ ਸਿਸਟਮ ਤੰਤਰ ਹੈ, ਉਹਨੇ ਕਿਹਾ ਵੀ ਤੁਹਾਡੇ ਕੋਲੇ ਰਾਹ ਹੀ ਕੋਈ ਨਹੀਂ, ਸਾਰੇ ਦਰਵਾਜ਼ੇ ਤੁਹਾਡੇ ਬੰਦ ਹੋ ਚੁੱਕੇ ਹੈ, ਇੱਕੋ ਹੀ ਦਰਵਾਜ਼ਾ ਤੁਹਾਡਾ ਖੁੱਲ੍ਹਦਾ ਹੈ ਜਿਹਦੇ ਵਿੱਚ ਦੀ ਤੁਸੀਂ ਲੰਘ ਸਕਦੇ ਹੋ, ਉਹ ਦਰਵਾਜ਼ਾ ਇਹਨੂੰ ਵਾਪਸ ਲਓ। ਤਾਂ ਹੀ ਬਿਆਨ ਆਇਆ ਰਾਤੋਂ ਰਾਤ ਵੀ ਇਹਨੂੰ ਵਾਪਸ ਲੈ ਕੇ ਕੱਪੜੇ ਝਾੜ ਲਓ ਤੇ ਹਮਦਰਦੀ ਦਾ ਕਹਿ ਦਿਓ ਲੋਕਾਂ ਨੂੰ, ਝੂਠੀ ਹੈ ਵੀ ਆਹ ਲਿਖ ਕੇ ਪਾ ਦਿਓ ਵੀ ਸਾਨੂੰ ਕਿਸਾਨਾਂ ਨਾਲ ਹਮਦਰਦੀ ਹੈ। ਸੋਨੂੰ ਕਿਸਾਨਾਂ ਨਾਲ ਕਾਹਦੀ ਹਮਦਰਦੀ ਜਾਗ ਪਈ ਬਈ? ਤੁਸੀਂ 4 ਕਿੱਲੇ ਵਾਲੇ ਜ਼ਮੀਨ ਦੇ ਵਾਲੇ ਬੰਦੇ ਦੇ 3 ਕਿੱਲੇ ਜ਼ਮੀਨ ਦੇ ਖੋਹ ਕੇ ਉਹਨੂੰ ਕਹਿ ਰਹੇ ਹੋ ਵੀ ਭਾਈ ਆਹ ਜਿਹੜਾ ਤੇਰੇ ਕੋਲੇ ਕਿੱਲਾ ਬਚ ਗਿਆ ਇਹ ਤੈਨੂੰ ਫੇਰ ਦੇਵਾਂਗੇ, 60 ਲੱਖ ਰੁਪਈਆ ਭਰ ਪਹਿਲਾਂ। ਇਹ ਕਿਹੜੀ ਹਮਦਰਦੀ ਹੈ? ਇਹ ਜਿਹੀ ਹਮਦਰਦੀ ਤਾਂ ਮੈਂ ਵੀ ਕਰ ਸਕਦਾ। ਲਿਆਓ ਮੈਨੂੰ ਕਿਸੇ ਦੇ 100 ਕਿੱਲਾ ਸਮਾਓ, ਉਹਨੂੰ ਮੈਂ 25 ਕਿੱਲੇ ਦੇ ਦੂੰਗਾ ਵਿੱਚੋਂ। ਇਹ ਕਾਹਦੀ ਹਮਦਰਦੀ ਹੈ? ਜਾਣੀ ਕਿ ਸਿੱਧੇ ਕਿਸਾਨਾਂ ਦੇ ਗਲਾਂ ਨੂੰ ਸਾਂਗਾਂ ਨੂੰ ਪੈ ਗਏ ਤੇ ਉਹ ਲੋਕ ਜਾਗ ਚੁੱਕੇ ਆ। ਲੋਕਾਂ ਨੇ ਜਾਣੀ ਕਿ ਇਹ ਸਾਰਾ ਕੁਝ ਵਾਪਸ ਕਰਾਇਆ। ਲੋਕਾਂ ਦੇ ਵਿਰੋਧ ਅੱਗੇ ਖੜ੍ਹ ਨਹੀਂ ਸਕੇ, ਟਿਕ ਨਹੀਂ ਸਕੇ। ਆਉਣ ਵਾਲੇ ਸਮੇਂ 'ਚ ਜਿਹੜਾ ਵਿਰੋਧ ਉੱਠਣਾ ਸੀਗਾ, ਇੱਕ ਵੀ ਸਿੰਗਲ ਬੰਦਾ, ਸਰਪੰਚਾਂ ਨੂੰ ਬਹੁਤ ਵੱਡੇ ਪੱਧਰ ਤੇ ਚਿੰਤਾ ਸੀ ਜਿਹੜੇ ਇਹਨਾਂ ਨੇ ਬਿਨਾਂ ਵੋਟਾਂ ਤੋਂ ਬਣਾਏ ਨੇ।
ਵੀ ਅਸੀਂ ਪਿੰਡ 'ਚ ਕਿਵੇਂ ਰਹਾਂਗੇ। ਇਹਨਾਂ ਦੀਆਂ ਮੀਟਿੰਗਾਂ 'ਚੋਂ ਗਈ ਆ ਸਾਰੀ ਗੱਲ ਵੀ ਅਸੀਂ ਘਰਾਂ 'ਚੋਂ ਸਰਪੰਚ ਹਾਂ, ਅਸੀਂ ਪਿੰਡ 'ਚ ਨਹੀਂ ਜਾ ਸਕਦੇ। ਸਾਨੂੰ ਜਵਾਬ ਮੰਗਦੇ ਨੇ ਲੋਕ ਵੀ ਦੱਸੋ ਸਰਪੰਚ ਸਾਹਿਬ।
ਬਹੁਤੇ ਅਹੁਦੇਦਾਰਾਂ ਨੇ ਅਸਤੀਫੇ ਵੀ ਦੇਣੇ ਸ਼ੁਰੂ ਕਰਤੇ ਸੀ, ਕੋਈ ਚੇਅਰਮੈਨ ਤੇ ਜਿਹੜੇ ਉਹ ਮੌਜੂਦਾ ਅਸਤੀਫੇ ਦੇਣ ਲੱਗੇ ਸੀ ਕਿ ਅਸੀਂ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ 'ਚ ਹਾਂ ਜੀ।
ਉਹ ਕਰਦੇ ਕੀ? ਲੋਕਾਂ ਦੀ ਜਿੱਥੇ ਜਾ ਕੇ ਖੜਦੇ ਆ, ਜਿੱਥੇ ਬਹਿੰਦੇ ਆ, ਜਿੱਥੇ ਮਤਲਬ ਅਸੀਂ ਸਾਡਾ ਘੇਰਾ ਕੁਛ ਇਹੋ ਜਿਹਾ ਹੁੰਦਾ ਜਿਹੜੇ 'ਚ ਆਪਣਾਪਣ ਹੁੰਦਾ, ਜਿੱਥੇ ਅਸੀਂ ਜਾ ਕੇ ਆਪਦਾ ਦੁੱਖ ਦੱਸਦੇ ਹਾਂ, ਅਸੀਂ ਖੜਦੇ ਹਾਂ, ਉੱਥੇ ਖੜਨ ਵਾਲੇ ਪੁੱਛ ਰਹੇ ਨੇ ਵੀ ਬਾਈ ਆਹ ਕੀ ਹੈ, ਤੁਸੀਂ ਤਾਂ ਜ਼ਮੀਨਾਂ ਨੂੰ ਆ ਨਿਕਲੇ ਯਾਰ, ਤੁਸੀਂ ਕੁਛ ਕਰੋ, ਨਹੀਂ ਅਸਤੀਫਾ ਦਿਓ। ਉਹਨਾਂ ਨੇ ਫਿਰ ਅਸਤੀਫੇ ਇਸ ਕਰਕੇ ਦਿੱਤੇ ਆ, ਅਸਤੀਫੇ ਸੁੱਖ ਨੂੰ ਨਹੀਂ ਦਿੱਤੇ। ਅਸਤੀਫਾ ਪਾਵਰ 'ਚ ਕੋਈ ਬੰਦਾ ਅਸਤੀਫਾ ਨਹੀਂ ਦਿੰਦਾ ਹੁੰਦਾ। ਬਾਦਲਾਂ ਨੇ ਅਸਤੀਫਾ ਕਦੋਂ ਦਿੱਤਾ? ਪਹਿਲਾਂ ਬਾਦਲ ਚੰਗਾ ਕਹਿੰਦੇ ਰਹੇ ਵੀ ਇਹ ਕਾਨੂੰਨ ਚੰਗੇ ਨੇ ਜੀ, ਇਹ ਕਾਨੂੰਨ ਬਹੁਤ ਵਧੀਆ ਨੇ। ਜਦੋਂ ਲੋਕਾਂ ਨੇ ਪੁੱਛਣਾ ਸ਼ੁਰੂ ਕਰਤਾ ਵੀ ਦੱਸੋ ਭਾਈ ਤੁਹਾਡਾ ਕੀ ਫੈਸਲਾ ਹੈ, ਫਿਰ ਆਓ ਮੈਦਾਨ 'ਚ, ਫਿਰ ਉਦੋਂ ਕਿਹਾ ਵੀ ਭਾਈ ਅਸੀਂ ਤਾਂ ਇਹਦੇ ਤਾਂ ਬਰਖਲਾਫ ਹਾਂ ਅਸੀਂ। ਇਹੀ ਕੰਮ ਇਹਨਾਂ ਦੇ ਜਿਹੜਿਆਂ ਨੇ ਅਸਤੀਫੇ ਦਿੱਤੇ ਨੇ। ਚੰਗੀ ਗੱਲ ਹੈ, ਜਿਹੜਾ ਬੰਦਾ ਅਸਤੀਫਾ ਦੇਣ ਦੀ ਪਾਵਰ ਰੱਖਦਾ ਹੈ, ਜਿਹੜਾ ਬੰਦਾ ਇਹ ਸੋਚਦਾ ਵੀ ਮੈਂ ਯਾਰ ਅਸਤੀਫਾ ਦੇ ਕੇ ਆਪਦੇ ਲੋਕਾਂ ਨਾਲ ਖੜਿਆ, ਬਹੁਤ ਚੰਗੀ ਗੱਲ ਹੈ, ਕਰਨੀ ਹੈ ਚਾਹੀਦਾ ਸਾਨੂੰ। ਜੇ ਅਸੀਂ ਲੋਕਾਂ ਨਾਲ ਖੜ੍ਹੇ ਹਾਂ, ਸਰਕਾਰ ਨਾਲ ਨਹੀਂ ਖੜ੍ਹੇ, ਸਰਕਾਰ ਧੱਕਾ ਕਰਦੀ ਹੈ, ਸਰਕਾਰ ਦੇ ਥੱਲੇ ਲੋਕ ਲੋਕ ਹੀ ਨੇ। ਜੇ ਲੋਕ ਸਰਕਾਰ ਦੇ ਬਰਖਲਾਫ ਖੜ੍ਹਦੇ ਨੇ, ਅਸਤੀਫੇ ਦਿੰਦੇ ਨੇ, ਬਹੁਤ ਚੰਗੀ ਗੱਲ ਹੈ। ਇਹ ਗੱਲ ਬਹੁਤ ਵੱਡੇ ਪੱਧਰ ਤੇ ਸੱਟ ਮਾਰਦੀ ਹੈ, ਪਰ ਸਾਰੀ ਗੱਲ ਲੋਕਾਂ ਦੇ ਵੱਡੇ ਵਿਰੋਧ ਦਾ ਸਾਹਮਣਾ ਨਾ ਕਰਦੇ ਹੋਏ ਇਹ ਸਾਰੀਆਂ ਗੱਲਾਂ ਪੈਦਾ ਕੀਤੀਆਂ ਨੇ ਲੋਕਾਂ ਨੇ। ਇੱਥੇ ਲੋਕਾਂ ਦੀ ਇੱਕ ਐਡਾ ਵੱਡਾ ਵਿਸ਼ਵਾਸ ਦਿੱਲੀ ਤੋਂ ਲੈ ਕੇ ਹੁਣ ਤੱਕ ਦਾ ਇਹ ਪੁਖਤਾ ਹੋ ਗਿਆ ਵੀ ਲੋਕਾਂ ਸਾਹਮਣੇ ਕੋਈ ਮੁੱਖ ਮੰਤਰੀ ਨਹੀਂ, ਕੋਈ ਪ੍ਰਧਾਨ ਮੰਤਰੀ ਨਹੀਂ, ਕੋਈ ਸੈਨਾ ਨਹੀਂ, ਕੋਈ ਪੁਲਿਸ ਨਹੀਂ। ਜੇ ਲੋਕ ਇਕੱਠੇ ਹੁੰਦੇ ਨੇ, ਲੋਕ ਦਮ ਰੱਖਦੇ ਐ, ਲੋਕ ਚਾਹੁੰਦੇ ਐ ਵੀ ਯਾਰ ਐਂ ਕਰਵਾਉਣਾ ਅਸੀਂ ਨੇ, ਤਾਂ ਹੋ ਜਾਂਦਾ ਹੁੰਦਾ। ਇਹ ਲੋਕਾਂ ਦੀ ਤਾਕਤ ਹੈ। ਲੋਕਾਂ ਦੀ ਤਾਕਤ ਅੱਗੇ ਤੋਪਾਂ ਦੇ ਮੂੰਹ ਮੁੜੇ ਐ। ਦੇਖਿਆ ਹੋਊਗਾ ਤੁਸੀਂ ਬਹੁਤ ਥਾਵੇਂ ਤੋਪਾਂ ਟੈਂਕ ਛੱਡ ਕੇ ਭੱਜੇ ਆ ਫੌਜੀ ਲੋਕਾਂ ਮੂਹਰੇ। ਲੋਕ ਸਭ ਤੋਂ ਵੱਡਾ ਟੈਂਕ ਹੈ, ਲੋਕ ਸਭ ਤੋਂ ਵੱਡੀ ਤੋਪ ਨੇ, ਜੇ ਲੋਕ ਇਕੱਠੇ ਹੋ ਜਾਣ। ਇਸ ਮਸਲੇ ਨੂੰ ਲੈ ਕੇ ਆਪਦੇ ਦੇਸ਼ ਦੀ, ਆਪਦੇ ਸੂਬੇ ਦੀ ਹਮਦਰਦੀ 'ਚ ਇਕੱਠੇ ਹੋ ਕੇ ਲੋਕ ਖੜਦੇ ਆ, ਉਦੋਂ ਘਰ ਘਰ ਦਾ ਬੱਚਾ ਬੱਚਾ ਬਾਹਰ ਨਿਕਲਦਾ ਵੀ ਸਾਡੀ ਸਟੇਟ ਨੂੰ, ਸਾਡੇ ਦੇਸ਼ ਨੂੰ, ਸਾਡੇ ਪਿੰਡ ਨੂੰ, ਸਾਡੇ ਸ਼ਹਿਰ ਨੂੰ ਖਤਰਾ ਹੈ। ਖਤਰਾ ਸਾਡੀ ਸਰਕਾਰ ਤੋਂ ਹੈ। ਸਰਕਾਰ ਦੇ ਬਰਖਲਾਫ ਲੋਕ ਖੜਦੇ ਆ ਤੇ ਡਟ ਕੇ ਖੜੇ ਆ। ਅੱਜ ਲੋਕਾਂ ਨੇ ਤਾਂ ਮੂੰਹ ਮੋੜਿਆ। ਭਗਵੰਤ ਮਾਨ ਕੋਈ ਸੁੱਖ ਹੱਤਾ ਵਾਪਸ ਨਹੀਂ ਮੁੜਿਆ। ਭਗਵੰਤ ਮਾਨ ਦੀ ਬਹੁਤ ਕਸੂਤੀ ਜਾਨ ਕੜਕੀ 'ਚ ਹੈ। ਪਿੱਛੋਂ ਉਰੇ ਅਗਲੇ ਆ ਕੇ ਉਹੀ ਨਹੀਂ ਬੈਠੇ, ਉਹਨਾਂ ਨੂੰ ਦਿੱਲੀਓਂ ਲੋਕਾਂ ਨੇ ਨਕਾਰਤਾ। ਉਰੇ ਉਹ ਆਪਦਾ ਪਿੰਜਰਾ ਲਾਇਆ ਹੋਇਆ ਉਹਨਾਂ ਦਾ, ਪਿੰਜਰੇ 'ਚ ਕੀ ਫਸਦਾ ਉਹਨਾਂ ਨੇ ਉਹ ਦਿੱਲੀ ਨੂੰ ਲੈ ਜਾਣਾ। ਫਸਣਾ ਭਗਵੰਤ ਮਾਨ ਹੋਰਾਂ ਨੇ, ਜਵਾਬ ਭਗਵੰਤ ਮਾਨ ਹੋਰੀਂ, ਕੇਜਰੀਵਾਲ ਨਹੀਂ ਆਉਂਦਾ ਉਰੇ। ਜਦੋਂ ਲੋਕਾਂ ਨੇ ਜੁੱਤੀਆਂ ਮਾਰਨੀਆਂ ਤੇ ਕੇਜਰੀਵਾਲ ਤਾਂ ਦਿੱਲੀ ਜਾ ਪੈਂਦਾ।
ਇਸ ਕਰਕੇ ਜਾਣੀ ਕਿ ਵੱਡੇ ਪੱਧਰ ਤੇ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਬਣਦੀ ਹੈ ਇਸ ਨੂੰ ਕੈਬਨਿਟ ਦੀ ਮੀਟਿੰਗ ਸੱਦ ਕੇ ਫੌਰੀ ਤੌਰ ਤੇ ਉਹਨਾਂ ਦੇ ਦਿੱਲੀ ਵਾਲਿਆਂ ਦੇ ਮਗਰ ਨਹੀਂ ਲੱਗਣਾ ਚਾਹੀਦਾ, ਦਿੱਲੀ ਵਾਲਿਆਂ ਨੂੰ ਭਜਾਉਣਾ ਚਾਹੀਦਾ।
ਜਾਣੀ ਕਿ ਹੁਣ ਤੁਸੀਂ ਵੇਟ ਕਰੋਗੇ ਕਿ ਕਦੋਂ ਕੈਬਨਿਟ ਦੀ ਮੀਟਿੰਗ ਹੁੰਦੀ ਆ, ਕਦੋਂ ਪੂਰਾ ਨੋਟੀਫਿਕੇਸ਼ਨ ਰੱਦ ਹੁੰਦਾ, ਫਿਰ ਤੁਸੀਂ ਕੋਈ ਅਗਲੇ ਜਿਹੜੇ ਪਲਾਨ ਨੇ ਤੁਹਾਡੇ ਉਹ ਕੈਂਸਲ ਕਰੋਗੇ, ਰੱਦ ਕਰੋਗੇ?
ਸਾਡਾ ਯਤਨ ਹੈ ਲੋਕਾਂ ਨੂੰ ਸਮਝਾਉਣਾ। ਅਸੀਂ ਇੱਕ ਜ਼ਿੰਮੇਵਾਰੀ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਡੀ ਜਥੇਬੰਦੀ ਦਾ ਇੱਕ ਹਿੱਸਾ, ਸਾਡਾ ਲੋਕਾਂ ਨੂੰ ਭਾਈ ਚੌਂਕੀਦਾਰ ਆ ਵੀ ਆਉਣ ਵਾਲੀ ਆਫਤ ਆ ਰਹੀ ਹੈ, ਆਫਤ ਦਾ ਇਹ ਸਾਹਮਣਾ ਨਾ ਕੀਤਾ, ਆਫਤ ਤੁਹਾਨੂੰ ਲਪੇਟ ਕੇ ਲੈ ਜੂਗੀ, ਮਾਰ ਦੂਗੀ ਤੇ ਸਾਡੇ ਕੋਲੇ ਬੋਲਣ ਦਾ ਸਮਾਂ ਨਹੀਂ ਰਹਿਣਾ। ਜੇ ਲੋਕ ਜਾਗਦੇ ਆ ਤਾਂ ਬਹੁਤ ਬਿਹਤਰ ਤਾਂ ਗੱਲ ਹੈ। ਅਸੀਂ ਲੋਕਾਂ ਨੂੰ ਅੱਜ ਵੀ ਕਹਿੰਦੇ ਆ, ਇਹ ਜੇ ਕੈਬਨਿਟ ਦੀ ਮੀਟਿੰਗ 'ਚ ਵੀ ਇਹਨੂੰ ਰੱਦ ਕਰ ਦਿੰਦੇ ਨੇ ਤਾਂ ਵੀ ਸਾਨੂੰ ਜਾਗਦੇ ਰਹਿਣਾ ਚਾਹੀਦਾ। ਆਉਣ ਵਾਲੇ ਕੀ ਕਰਦੇ ਆ? ਕਿਉਂ ਜਿਹੜੀ ਗੱਲ ਹੈ ਪਿਛਲੀ ਹੈ, ਜਿਹੜੀਆਂ ਅਮਰੀਕਾ ਵਰਗੀਆਂ ਕੰਪਨੀਆਂ ਨੇ ਉਹ ਦੇਸ਼ ਦੀਆਂ, ਉਹਨਾਂ ਦੀ ਜ਼ਮੀਨ ਤੇ ਨਿਗਾਹ, ਉਹ ਆਪਦੇ ਦੇਸ਼ ਦੇ ਅੰਦਰ ਪਿੱਛੇ ਸਰਵਾ ਹੋਇਆ ਬਹੁਤ ਵੱਡੇ ਪੱਧਰ ਤੇ, ਉਹ ਟੋਟਲ ਜ਼ਮੀਨਾਂ ਨੂੰ ਖੋਹ ਚੁੱਕੇ ਹੈ ਉੱਥੇ ਦੇ ਕਿਸਾਨਾਂ ਤੋਂ। ਵੱਡੇ ਪੱਧਰ ਤੇ ਅਮਰੀਕਾ ਦੇ ਖਬਰਾਂ ਨਹੀਂ ਜ਼ਾਹਰ ਹੁੰਦੀਆਂ, ਬਾਹਰ ਨਹੀਂ ਆਉਂਦੀਆਂ, ਉਹ ਦੇਸ਼ ਇਹੋ ਜਿਹੇ ਨੇ, ਉੱਥੇ ਅਨੇਕਾਂ ਹੀ ਕਿਸਾਨ ਮਤਲਬ ਖੁਦਕੁਸ਼ੀ ਕਰ ਗਏ ਅਮਰੀਕਾ ਦੇ ਅੰਦਰ। ਜੇ ਉਹੋ ਜਿਹੇ ਦੇਸ਼ ਦੇ ਅੰਦਰ ਕਿਸਾਨ ਮਜਬੂਰ ਹੋ ਗਏ, ਜਿੱਥੇ ਅਸੀਂ ਜਾ ਕੇ ਡਾਲਰ ਬਣਾ ਕੇ ਇੱਥੇ ਘਰ ਵਸਾਉਂਦੇ ਹਾਂ, ਉਹੋ ਜਿਹੇ ਦੇਸ਼ ਦੇ ਕਿਸਾਨ ਜੇ ਮਤਲਬ ਮਰਨ ਲਈ ਮਜਬੂਰ ਹੋਏ ਨੇ ਤਾਂ ਉਹ ਜ਼ਮੀਨਾਂ ਕਰਕੇ ਹੋਏ ਨੇ। ਜਦੋਂ ਜ਼ਮੀਨਾਂ ਖੁੱਸ ਗਈਆਂ, ਜੇ ਇੱਥੋਂ ਵੀ ਜ਼ਮੀਨਾਂ ਖੁੱਸਦੀਆਂ ਨੇ, ਇੱਥੇ ਇਕੱਲਾ ਕਿਸਾਨ ਨਹੀਂ, ਇੱਥੇ ਸਾਰੀਆਂ ਦੁਕਾਨਾਂ ਤਬਾਹ ਨੇ, ਇੱਥੇ ਸਾਰੇ ਬਾਜ਼ਾਰ ਤਬਾਹ ਨੇ, ਇੱਥੇ ਸਾਰਾ ਕੁਛ ਤਬਾਹ ਹੈ। ਮਜ਼ਦੂਰ ਨੂੰ ਰੋਟੀ ਖਾਣ ਨੂੰ, ਕਿਸਾਨ ਨੂੰ ਰੋਟੀ ਖਾਣ ਨੂੰ, ਰੋਟੀ ਸਾਨੂੰ ਚਾਹੀਦੀ ਹੈ। ਇਹਨਾਂ ਨੂੰ ਪਤਾ ਹੈ ਵੀ ਰੋਟੀ ਤੇ ਪਾਣੀ ਤੇ ਕਬਜ਼ਾ ਕਰੋ। ਆਉਣ ਵਾਲੇ ਸਮੇਂ 'ਚ ਵੱਡਾ ਵੱਡਾ ਸੰਕਟ ਪਾਣੀ ਲਈ ਖੜ੍ਹਾ ਹੋਊਗਾ। ਸਾਡੀਆਂ ਲੜਾਈਆਂ ਖੜ੍ਹੀਆਂ ਨੇ ਹੁਣ ਵੱਡੇ ਪੱਧਰ ਤੇ। ਜਿਹੜੇ ਚਿੱਪ ਵਾਲੇ ਮੀਟਰ ਹੈ, ਉਹਦਾ ਟਾਰਗੇਟ ਦਿੱਤਾ ਇਹਨਾਂ ਨੂੰ ਵੀ 26 ਤੱਕ ਇਹ ਮੀਟਰ ਤੁਸੀਂ ਲਾਉਣੇ ਹੈ।
ਜਾਣੀ ਕਿ ਤੁਸੀਂ ਸੁਚੇਤ ਹੋ, ਤੁਸੀਂ ਜਿਹੜੀ ਵੀ ਕੋਈ ਵਿਰੋਧੀ ਹੈ, ਜਿਵੇਂ ਤੁਸੀਂ ਕਹੀ ਆ ਗੱਲ ਕਿ ਜਾਗਰੂਕ ਅਸੀਂ ਕਰੀ ਜਾਣਾ।
ਬਿਲਕੁਲ ਬਿਲਕੁਲ, ਅਸੀਂ ਤਾਂ ਜਗਾਉਂਦੇ ਰਹਿਣਾ ਵੀ ਭਾਈ ਆਹ ਜੇ ਔਲੀ ਟਲ ਗਈ ਤਾਂ ਅਗਲੀ ਔਲੀ ਮੀਟਰਾਂ ਵਾਲੀ ਤੁਹਾਡੇ ਬਾਰ 'ਚ ਖੜ੍ਹੀ ਹੈ। ਜੇ ਉਹ ਮੀਟਰ ਲੱਗ ਜਾਂਦੇ ਹੈ ਤਾਂ ਤੁਹਾਡੇ ਘਰ ਦੀ ਬੱਤੀ ਗੁੱਲ ਹੋਊਗੀ, ਮੀਟਰ ਪੱਟ ਕੇ ਸੁੱਟਣੇ ਪੈਣਗੇ, ਦੀਵਿਆਂ ਦਾ ਪ੍ਰਬੰਧ ਕਰਨਾ ਪਊਗਾ, ਸਾਡੇ ਕੋਲੇ ਤੇਲ ਜੋਗਰੇ ਪੈਸੇ ਨਹੀਂ ਹਨ। ਸਰਕਾਰ ਇੱਥੇ ਉਤਰੀ ਹੋਈ ਹੈ। ਸਰਕਾਰ ਕੋਈ ਇਹ ਨਹੀਂ ਵੀ ਦੇਸ਼ ਨੂੰ ਅਸੀਂ ਚੰਗਾ ਬਣਾਈਏ, ਹਰ ਬੰਦਾ ਦੇਸ਼ ਨੂੰ ਲੁੱਟਣ ਤੇ ਪਿਆ ਹੋਇਆ। ਕਿਸਾਨ, ਮਜ਼ਦੂਰ, ਛੋਟਾ ਦੁਕਾਨਦਾਰ ਦੇਸ਼ ਨੂੰ ਬਚਾਉਣ ਤੇ ਲੱਗਿਆ। ਉਲਟ ਹੈ ਗੱਲ, ਜ਼ਿੰਮੇਵਾਰੀ ਬਣਦੀ ਹੈ ਸਰਕਾਰ ਦੀ ਬਚਾਉਣ ਦੀ, ਸਰਕਾਰ ਲੁੱਟਣ ਤੇ ਲੱਗੀ ਹੋਈ ਹੈ, ਲੋਕ ਜਾਣੀ ਕਿ ਬਚਾਉਣ ਤੇ ਲੱਗੇ ਹੋਏ ਆ। ਇਹਦੇ ਲਈ ਯਤਨ ਕਰਨਗੇ ਹੁਣ ਆਉਣ ਵਾਲੇ ਸਮੇਂ 'ਚ ਇਹ ਵੀ ਜਿਹੜੇ ਕਿਸਾਨ ਆਗੂ ਨੇ, ਇਹਨਾਂ ਦੀਆਂ ਲੱਤਾਂ 'ਚ ਰੱਸੇ ਕਿਵੇਂ ਪੈਣ, ਇਹਨਾਂ ਨੂੰ ਬੰਨ੍ਹ ਕੇ, ਨੂੜ ਕੇ, ਇਹਨਾਂ ਤੇ ਪਰਚੇ ਦੇ ਕੇ ਇਹਨਾਂ ਨੂੰ ਜੇਲ੍ਹਾਂ 'ਚ ਕਿਵੇਂ ਸਿੱਟਿਆ ਜਾਵੇ। ਇਹਦੇ ਲਈ ਵੀ ਚੁਕੰਨੇ ਰਹਿਣਾ ਪਊਗਾ ਲੋਕਾਂ ਨੂੰ। ਜੇ ਇਹਦੇ ਲਈ ਚੁਕੰਨੇ ਨਹੀਂ ਰਹਿੰਦੇ ਤਾਂ ਬਾੜ ਕਮਜ਼ੋਰ ਹੁੰਦੀ ਹੈ। ਇੱਕ ਕਿਸਾਨ ਆਗੂ ਨੂੰ ਨਹੀਂ ਛੱਡਦੇ। ਸਭ ਤੋਂ ਵੱਡਾ ਖਤਰਾ ਅੱਜ ਸਰਕਾਰਾਂ ਲਈ, ਅੱਜ ਉਦਯੋਗਦਾਰਾਂ ਲਈ, ਅੱਜ ਸੈਂਟਰ ਲਈ, ਅੱਜ ਪੰਜਾਬ ਦੀ ਸਰਕਾਰ ਲਈ ਸਭ ਤੋਂ ਵੱਡਾ ਖਤਰਾ ਕਿਸਾਨ ਆਗੂ ਨੇ। ਕਹੀਂ ਜੋ ਮਰਜ਼ੀ ਆਣ। ਹੁਣ ਕਹਿ ਤਾਂ ਸਾਰੀ ਪਾਰਟੀਆਂ ਵਾਲੇ ਰਹੇ ਨੇ ਵੀ ਕੋਈ ਕਹਿੰਦਾ, ਭਾਜਪਾ ਵਾਲੇ ਵੀ ਕਹਿ ਰਹੇ ਨੇ ਵੀ ਸਾਡੇ ਡਰ ਕਰਕੇ, ਕਾਂਗਰਸ ਵਾਲੇ ਕਹਿੰਦੇ ਸਾਡੇ ਡਰ ਕਰਕੇ, ਅਕਾਲੀ ਦਲ ਕਹਿੰਦਾ ਸਾਡੇ ਡਰ ਕਰਕੇ। ਚੰਗੀ ਗੱਲ ਹੈ ਜੇ ਤੁਸੀਂ ਬੋਲੇ ਹੋ, ਵਧੀਆ ਗੱਲ ਹੈ, ਆਪਦੇ ਆਪਦੇ ਫਰੰਟ ਤੋਂ ਲੜੇ ਹੋ ਤਾਂ ਬਹੁਤ ਵੱਡੀ ਆਫਤ ਟਾਲਤੀ। ਪਰ ਨਹੀਂ, ਸਭ ਤੋਂ ਵੱਡਾ ਟਾਰਗੇਟ ਆਉਣ ਵਾਲੇ ਸਮੇਂ 'ਚ ਕਿਸਾਨ ਆਗੂ ਨੇ, ਇਹਦੀ ਵਾੜ ਵੀ ਲੋਕਾਂ ਨੂੰ ਤਕੜੀ ਕਰਨੀ ਪਊ।
ਬਿਲਕੁਲ ਜੀ। ਸੋ ਮਨਜੀਤ ਸਿੰਘ ਘਰਾਚੋਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂ ਨੇ ਗੱਲਬਾਤ ਕੀਤੀ ਆ ਕਿ ਜਦੋਂ ਸੰਘਰਸ਼ ਤਿੱਖੇ ਹੋਏ ਨੇ ਤਾਂ ਸਰਕਾਰ ਨੂੰ ਪਿੱਛੇ ਮੁੜਨਾ ਪਿਆ ਤੇ ਜਦੋਂ ਤੱਕ ਨੋਟੀਫਿਕੇਸ਼ਨ ਰੱਦ ਨਹੀਂ ਹੁੰਦਾ, ਪੰਜਾਬ ਕੈਬਨਿਟ ਦੀ ਮੀਟਿੰਗ ਨਹੀਂ ਹੁੰਦੀ, ਉਦੋਂ ਤੱਕ ਸਾਨੂੰ ਕੋਈ ਵਿਸ਼ਵਾਸ ਨਹੀਂ। ਸਭ ਤੋਂ ਪਹਿਲਾਂ ਹੁਣ ਕੈਬਨਿਟ 'ਚ ਨੋਟੀਫਿਕੇਸ਼ਨ ਲੈਂਡ ਪੂਲਿੰਗ ਪਾਲਿਸੀ ਦਾ ਰੱਦ ਕਰਨਾ ਹੋਵੇਗਾ। ਹੁਣ ਦੇਖਣਾ ਹੋਵੇਗਾ ਕਿ ਪੰਜਾਬ ਸਰਕਾਰ ਲੈਂਡ ਪੂਲਿੰਗ ਪਾਲਿਸੀ ਦਾ ਨੋਟੀਫਿਕੇਸ਼ਨ ਕਦੋਂ ਰੱਦ ਕਰੇਗੀ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, punjabi lok channel.